ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਪਿਓਰ ਜੌਰਜਟ ਔਰ ਚਨੌਨ ਦੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ। ਡਿਜੀਟਲ ਪ੍ਰਿੰਟ ਦੇ ਉੱਪਰ ਰਹਿਣ ਵਾਲੇ ਹੈਗੇ। ਇਹ ਵਾਲੇ ਜਿਹੜੇ ਸੂਟ ਹੋਣਗੇ, ਪਿਓਰ ਚਨੌਨ ਦਾ ਸਟੱਫ ਰਹੇਗਾ। ਦੋ ਸੌ ਤੀਹ ਰੁਪਏ ਪਰ ਮੀਟਰ ਦੇ ਅਕੋਰਡਿੰਗ ਤੁਹਾਨੂੰ ਮਿਲ ਜਾਏਗਾ। ਵੱਡੇ ਡਾਟਸ ਵਾਲਾ ਵੀ ਮਿਲ ਜਾਏਗਾ ਔਰ ਤੁਹਾਨੂੰ ਛੋਟੇ ਡਾਟਸ ਦੇ ਵਿੱਚ ਵੀ ਤੁਹਾਨੂੰ ਇਹ ਜਿਹੜਾ ਹੈਗਾ ਫੋਲਕਾ ਪ੍ਰਿੰਟਸ ਦੇ ਉੱਪਰ ਮਿਲ ਜਾਏਗਾ। ਪ੍ਰਾਈਸ ਹੋਏਗਾ ਪਰ ਮੀਟਰ ਦੇ ਅਕੋਰਡਿੰਗ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕਿੰਨਾ ਵੀ ਜਿਹੜਾ ਸਟੱਫ ਇਹਦੇ ਵਿੱਚੋਂ ਬਾਈ ਕਰ ਸਕਦੇ ਹੈਗੇ ਹੋ। ਇਹਨਾਂ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਕਲਰ ਜਿਹੜੇ ਆਪਸ਼ਨ ਹੈਗੇ ਉਹ ਮਿਲ ਜਾਏਗੀ। ਛੋਟੇ ਫੁਲਕਾ ਡੋਟਸ ਦੇ ਵਿੱਚ ਵੀ ਔਰ ਵੱਡੇ ਫੁਲਕਾ ਡੋਟਸ ਦੇ ਵਿੱਚ ਵੀ ਤੁਹਾਨੂੰ ਮਿਲ ਜਾਏਗੀ। ਬਟ ਵੀਡੀਓ ਜ਼ਿਆਦਾ ਲੰਬੀ ਹੋਣ ਕਰਕੇ ਮੈਂ ਜ਼ਿਆਦਾ ਕਲਰ ਜਿਹੜੇ ਇਹਦੇ ਵਿੱਚ ਐਡ ਨਹੀਂ ਕੀਤੇ ਹੈਗੇ। ਜੇਕਰ ਤੁਸੀਂ ਹੋਰ ਕਲਰ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਪਰਸਨਲੀ ਮੈਸੇਜ ਕਰਕੇ ਹੋਰ ਕਲਰ ਆ ਜਿਹੜੇ ਉਹ ਮੰਗਵਾ ਕੇ ਦੇਖ ਸਕਦੇ ਹੋ। ਇਹ ਵਾਲਾ ਜਿਹੜਾ ਸਟੱਫ ਹੋਏਗਾ, ਪਿਓਰ ਜੌਰਜਟ ਦਾ ਸਟੱਫ ਹੋਏਗਾ। ਆਲ ਓਵਰ ਜਿਹੜਾ ਸੂਟ ਰਹੇਗਾ, ਪੰਜ ਮੀਟਰ ਦੀ ਕੱਟ ਹੋਏਗੀ। ਬਹੁਤ ਹੀ ਜ਼ਿਆਦਾ ਫਾਈਨ ਕੁਆਲਿਟੀ ਦਾ ਸਟੱਫ ਰਹਿਣ ਵਾਲਾ ਹੈਗਾ। ਪ੍ਰਾਈਸ ਰਹੇਗਾ ਗਿਆਰਾਂ ਸੌ ਰੁਪਏ, ਸ਼ਿਪਿੰਗ ਫ੍ਰੀ ਹੋਏਗੀ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਆਪਣੇ ਲਈ ਬੁੱਕ ਕਰਵਾ ਸਕਦੇ ਹੈਗੇ ਹੋ। ਇਹਨਾਂ ਦੇ ਵਿੱਚ ਵੀ ਤੁਹਾਨੂੰ ਕਾਫੀ ਜ਼ਿਆਦਾ ਕਲਰ ਆਪਸ਼ਨ ਮਿਲ ਜਾਏਗੀ। ਡਿਜੀਟਲ ਪ੍ਰਿੰਟ ਦੇ ਉੱਪਰ ਰਹਿਣ ਵਾਲੇ ਆ। ਕੁਝ ਕੁ ਹੈਗੇ ਜਿਹੜੇ ਜੌਰਜਟ ਦੇ ਉੱਪਰ ਵੀ ਫੋਲਕਾ ਪ੍ਰਿੰਟਸ ਦੇ ਉੱਪਰ ਤੁਹਾਨੂੰ ਮਿਲ ਜਾਣਗੇ। ਤੁਸੀਂ ਇਹਨਾਂ ਦਾ ਕੋਟ ਸੈੱਟ, ਡਰੈਸ, ਸਾੜੀ, ਲਹਿੰਗਾ ਜੋ ਮਰਜ਼ੀ ਬਣਾ ਸਕਦੇ ਹੈਗੇ ਹੋ। ਪ੍ਰਾਈਸ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਹੈਗਾ ਔਰ ਸ਼ਿਪਿੰਗ ਵੀ ਇਹਨਾਂ ਦੀ ਫ੍ਰੀ ਰਹਿਣ ਵਾਲੀ ਹੈਗੀ ਆ। ਜੇਕਰ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਵੀ ਕੋਈ ਸੂਟ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੈਗੇ ਹੋ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਅਸੀਂ ਤੁਹਾਨੂੰ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਦੇ ਉੱਪਰ ਰੈਡੀ ਕਰਕੇ ਦੇਵਾਂਗੇ। ਜੇਕਰ ਤੁਸੀਂ ਇਹ ਵਾਲੇ ਸੂਟ ਸਾਡੇ ਤੋਂ ਬਾਈ ਕਰਨਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਹੋਏ WhatsApp number number ਦੇ ਉੱਪਰ ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੈਗੇ ਹੋ। ਔਰ ਇਹਦੇ ਵਿੱਚ ਵੀ ਤੁਹਾਨੂੰ ਬਹੁਤ ਜ਼ਿਆਦਾ ਕਲਰ ਆਪਸ਼ਨ ਮਿਲਣ ਵਾਲੀ ਹੈਗੀ ਹੈ ਜੌਰਜਟ ਦੇ ਪ੍ਰਿੰਟਾਂ ਦੇ ਵਿੱਚ ਵੀ। ਬਟ ਆਪਾਂ ਨੇ ਇਹਦੇ ਵਿੱਚ ਵੀਡੀਓ ਵਿੱਚ ਜ਼ਿਆਦਾ ਕਲਰ ਆ ਜਿਹੜੇ ਉਹ ਐਡ ਨਹੀਂ ਕੀਤੇ ਹੈਗੇ, ਕਿਉਂਕਿ ਵੀਡੀਓ ਬਹੁਤ ਲੰਬੀ ਹੁੰਦੀ ਸੀ। ਜੇਕਰ ਤੁਸੀਂ ਹੋਰ ਕਲਰ ਲੈਣਾ ਚਾਹੁੰਦੇ ਹੈਗੇ ਹੋ ਜੌਰਜਟ ਦੇ ਸਟੱਫ ਵਿੱਚ ਵੀ, ਤਾਂ ਤੁਸੀਂ ਮੇਰੇ ਤੋਂ ਮੈਸੇਜ ਕਰਕੇ ਲੈ ਸਕਦੇ ਹੈਗੇ ਹੋ। ਸੋ ਪਲੀਜ਼ ਜਿਹੜੀਆਂ ਕਾਲਸ ਹੈਗੀਆਂ ਉਹਨਾਂ ਨੂੰ ਅਵੋਇਡ ਕਰਿਆ ਕਰੋ ਤੇ ਪਲੀਜ਼ ਮੈਸੇਜ ਕਰਨ ਦੀ ਹੀ ਕੋਸ਼ਿਸ਼ ਕਰਿਆ ਕਰੋ ਔਰ ਪ੍ਰਾਈਸ ਦਾ ਜਿਹੜਾ ਹੈਗਾ ਹੈ ਕਨਫਰਮ ਨਾ ਕਰਿਆ ਕਰੋ, ਕਿਉਂਕਿ ਪ੍ਰਾਈਸ ਆਪਾਂ ਆਲਰੇਡੀ ਹੈਗਾ ਜਿਹੜਾ ਉਹ ਸੂਟ ਦੇ ਉੱਪਰ ਹੀ ਮੈਂਸ਼ਨ ਕੀਤਾ ਹੁੰਦਾ ਆ ਤੇ ਪ੍ਰਾਈਸ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਉੱਪਰ ਤੁਹਾਨੂੰ ਮਿਲ ਰਹੇ ਹੈਗੇ ਆ। ਤੁਸੀਂ ਜੇਕਰ ਤੁਸੀਂ ਇਹ ਵਾਲੇ ਸੂਟਸ ਦੇ ਨਾਲ ਦੁਪੱਟਾ ਵੀ ਅਟੈਚ ਕਰਵਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੈਗੇ ਹੋ, ਬਟ ਉਹਦੇ ਲਈ ਤੁਹਾਨੂੰ ਐਕਸਟਰਾ ਪੇ ਕਰਨਾ ਪਏਗਾ। ਅਸੀਂ ਤੁਹਾਨੂੰ ਦੁਪੱਟਾ ਵੀ ਨਾਲ ਅਟੈਚ ਕਰਕੇ ਔਰ ਲੈਸਸ ਵਗੈਰਾ ਲਗਾ ਕੇ ਵਧੀਆ ਦੁਪੱਟਾ ਹੈਗਾ ਜਿਹੜਾ ਉਹ ਰੈਡੀ ਕਰਕੇ ਦੇਂਗੇ। ਮੇਰੀ ਵੀਡੀਓ ਦੇਖਣ ਲਈ।